ਬੜਾ ਥੱਲੇ ਹੋ ਜਾ।
ਸਾਰਾ ਸੌਦਾ ਇਕੱਠਾ ਲੈਨੇ ਆ।
ਥੱਲੇ ਦਾ ਲੰਮਾ ਪਾ ਦਿਆਂਗੇ, ਗੱਲ ਕਰ ਟਿਕਾਣੇ ਤੇ ਆਓ।
ਉਹ ਟਿਕਾਣੇ ਦੀ ਆ ਹੁਣ।
ਟਿਕਾਣਾ ਤਾਂ ਗੱਪੇ ਹੀ ਰਹਿਣਾ ਹੈ, ਚਾਹੇ ਉੱਧਰ ਪੈ ਜਾ ਚਾਹੇ ਉੱਧਰ ਪੈ ਜਾ।
ਬਈ ਆਹ ਚੁਟਕਣੀ ਜੀ ਲਾ ਲਓ, ਮੈਥੋਂ ਖਰੀ ਗੱਲ ਕਹੀ ਜੋ।
ਓਏ ਕੋਈ ਗੱਲ ਨਹੀਂ।
ਮੈਂ ਤੈਨੂੰ ਇਹ ਵੀ ਦੱਸ ਦਿੰਦਾ, ਮੇਰੇ ਸਾਹਮਣੇ ਮੁੱਲ ਲੱਗਿਆ, ਮੈਂ ਕੋਈ ਦਲਾਲੀ ਤੈਥੋਂ ਲੈਣੀ।
ਨਹੀਂ ਕੋਈ, ਚੱਲ ਕੋਈ ਨਹੀਂ।
ਨਹੀਂ ਹੈਗੀ।
ਆ ਵੀ ਗੱਭਣੀ ਆ, ਆ ਭੇਡ ਦਾ ਸਹੀ ਸੀ।
ਉਹ ਯਾਰ ਇਹ ਫੰਡਰ ਕਾਹਨੂੰ ਹੁੰਦੀ ਆ, ਮੈਥੋਂ ਕਹਿ ਜਾਂਦਾ ਤੀਜੇ ਦਿਨ ਤਾਂ ਨਵੀਆਂ ਹੋ ਜਾਂਦੀਆਂ ਭਣੋਈਆਂ।
ਤਾਂ ਹੋ ਜਾਂਦਾ।
ਉਹਦਾ ਠੀਕ।
ਇਹਦਾ ਢਿੱਡ ਚ ਹੁੰਦੇ ਆ, ਬਾਕੀ ਚੁੰਗੀ ਜਾਂਦੇ ਹੁੰਦੇ ਆ।
ਜਨੇ ਕਿਹੜਾ ਅੱਜ ਦਾ ਟਾਈਮ ਵੇਖਣਾ ਨਾ, ਉਹਦਾ ਅੱਜ ਦਾ ਹੀ ਵੇਖਣਾ ਆਪਾਂ, ਜਿਹੜਾ ਉਹਦਾ ਉਹਦੇ ਦਾ ਆ ਜਿਹੜਾ
ਹਾਂ, ਅੱਜ ਦਾ ਤਾਂ ਦੇਖਣਾ, ਅੱਜ ਤਾਂ
ਚੱਲਣ ਤੇ ਕਰ ਦਈਏ ਨੰਗਾ, ਉਹ ਨੰਗਾ ਕਰਨਾ।
ਕਰਦੇ ਕਰਦੇ, ਕੋਈ ਚੱਕਰ ਨਹੀਂ।
ਨਹੀਂ, ਪੁੱਛਣਾ ਜ਼ਰੂਰੀ ਹੈ।
ਨਹੀਂ, ਗੱਲ ਵੀ ਠੀਕ ਆ ਯਾਰ।
ਨਹੀਂ, ਪੁੱਛਣਾ ਵੀ ਜ਼ਰੂਰੀ ਹੈ ਬਾਈ।
ਉਹ ਆ ਗਿਆ ਅੜ।
ਅਗਲਾ ਆਖੂ ਯਾਰ ਤੁਸੀਂ ਐਵੇਂ ਨਾਲ ਟਿਕਈ ਆ।
ਓਏ ਆੜ ਪੂਰਾ ਆ ਗਿਆ, ਉਹ ਦੇਖ ਕਾਲੀਆਂ ਐਨਕਾਂ ਲਾ ਕੇ।
ਉਹ ਅੱਡ ਕਰੀ ਜਾਂਦਾ,
ਹਾਂ ਹਾਂ, ਚੱਲਦਾ।
ਉਹ ਅੱਡ ਕਰਦਾ।
ਬਾਪੂ ਦੇ।
ਉਹਦਾ ਅੱਡ।
ਨਹੀਂ, ਉਹ ਅੱਡ ਸੌਦਾ ਕਰੀ ਜਾਂਦਾ।
ਲੈ ਆ ਉਰੇ।
ਚੱਲ ਤੇਰੇ ਕੋਲ ਹੀ ਖੜਿਆ ਪਈ ਲੈ।
ਪੂਰੇ 11,000 ਨੂੰ ਪਾ ਦੇ।
ਨਹੀਂ,
ਹੋਰ।
ਇਹਦੇ ਲਾ ਜਰਾ ਆ ਪਾਸੇ ਲਾ ਇਹਦੇ ਲਾ।
ਆ ਲੜਨ ਉਹ ਲਾ ਚੁੱਕਣੀ ਯਾਰ।
ਓਏ ਆ ਇੱਧਰ।
ਮੈਂ ਕੋ ਕਰਦਾ ਹੁੰਦਾ ਲਣਦਾਰਾ ਯਾਰ।
ਨਾ ਮੈਂ ਲਾਉਂਦਾ ਉਹ ਨਾ ਮੈਂ
ਓਏ ਇਹ ਕਿਹੜਾ ਜਾਂਦੇ? ਉਹ ਮੈਂ ਉਹ ਕਰ ਦੂੰਗਾ ਯਾਰ ਤੈਨੂੰ।
ਬੋਲੇ ਨਹੀਂ ਤੇ ਬੋਲੇ ਹੀ ਲਵਾਉ ਕਿੱਥੋਂ?
ਹੈਂ?
ਬੋਲੇ ਨੀ ਲਵਾਊ ਕਿੱਥੋਂ?
ਬੋਲਦਾ, ਮੈਂ ਗੂੰਗਾ ਲੱਗੂ।
ਬੋਲਦਾ ਫਿਰ ਲੱਗੂ, ਫਿਰ ਲੱਗੂ, ਫਿਰ ਲੱਗੂ, ਦੇਖ।
ਲਾਲਾ ਲਾਲਾ ਫਿਰ।
ਆ ਲਾਈ ਤੇ ਜਾਂਦੇ, ਲਾਈ ਤੇ ਜਾਂਦੇ।
ਉਹ ਚਾਰ ਕੋਈ ਨਹੀਂ, ਜੋੜ ਕੇ।
ਹਾਂ, ਦੱਸ ਕੀ ਕਹਣਾ, ਕੀ ਕਹਣਾ ਹੈ?
ਤੂੰ ਪਹਿਲਾਂ ਉਹ ਲਾ, ਫਿਰ ਸੌਦਾ ਵੀ ਹੋ ਜਾਊ। ਉਹ ਲਾਉਂਦਾ ਕੌਣ ਆ?
ਓਏ ਆ ਹੱਥ ਚ ਹੱਥ ਦੋ ਹੀ ਜਿਹੋ ਕਰ ਯਾਰ।
ਤੂੰ ਉਰੇ ਆ, ਤੂੰ ਉੱਥੇ ਖੜਾ। ਚਲ ਆ ਖੜਾ ਯਾਰ।
ਲੈ ਦੱਸ ਮੁੱਲ।
11,000 ਨੂੰ ਪਾ ਬਾਈ।
ਲੈ ਯਾਰ, ਮੈਨੂੰ ਹੱਥ ਜੀ ਫੜਾ ਦੇਗਾ।
ਓਏ ਹੱਥ 'ਚ ਐਵੇਂ ਮੈਂ ਵੀਡੀਓ ਚੱਲਦੀ ਹੈ,
ਓਏ ਇੱਥੇ ਬੋਲਦਾ ਤੂੰ ਖਖਰਾ ਕਰਕੇ ਖਬਰਾਂ ਜਾਂਦੀਆਂ।
ਨਾ, ਮੈਂ ਤਾਂ ਖੜਾ ਰਹੂੰ, ਮੈਂ ਤਾਂ ਚੁੱਪ ਕਰਕੇ ਖੜਾ ਰਹੂੰ, ਕੁਛ
ਹੱਥ 'ਚ ਫਿਰ ਛੁੱਟ ਗਿਆ ਫਿਰ ਐਵੇਂ ਕੱਚਾ।
11,000 ਨੂੰ।
ਕਰੀ।
ਹੋਰ।
ਉਹ ਬਾਈ ਨੇ ਕੀ ਆਖਿਆ ਯਾਰ, ਉਹ ਦੱਸੋ ਕੀ ਆਖਿਆ ਤੂੰ?
ਨਹੀਂ, ਅਰਜ਼ ਕਰ ਲੈ, ਅਰਜ਼ ਕਰ ਲੈ।
ਉਹ ਕੋ 11,000 ਨੂੰ ਭੇਡਾਂ ਪਾਉਂਦੇ ਆ ਯਾਰ।
ਇਹ ਕੀ ਆਂਦਾ ਯਾਰ?
ਇਹ ਤਾਂ ਬਹੁਤ ਉੱਚਾ ਬੈਠਾ,
ਕਿੰਨਾ ਕੁ?
ਕੋਈ ਗੱਲ ਨਹੀਂ, ਉੱਚਾ ਤਾਂ
16 ਮੰਗੀ ਜਾਂਦਾ।
16,500 ਲੈ।
ਧੱਕਾ ਉਧਰ ਵੀ ਦੇਖ, ਉਧਰ ਵੀ ਬਾਸ ਹੁਣ।
ਬੜਾ ਥੱਲੇ ਹੋ ਜਾ।
ਸਾਰਾ ਸੌਦਾ ਇਕੱਠਾ ਲੈਨੇ ਆ।
ਥੱਲੇ ਦਾ ਲੰਮਾ ਪਾ ਦਿਆਂਗੇ, ਗੱਲ ਕਰ ਟਿਕਾਣੇ ਤੇ ਆਓ।
ਉਹ ਟਿਕਾਣੇ ਦੀ ਆ ਹੁਣ।
ਟਿਕਾਣਾ ਤਾਂ ਗੱਪੇ ਹੀ ਰਹਿਣਾ ਹੈ, ਚਾਹੇ ਉੱਧਰ ਪੈ ਜਾ ਚਾਹੇ ਉੱਧਰ ਪੈ ਜਾ।
ਬਈ ਆਹ ਚੁਟਕਣੀ ਜੀ ਲਾ ਲਓ, ਮੈਥੋਂ ਖਰੀ ਗੱਲ ਕਹੀ ਜੋ।
ਓਏ ਕੋਈ ਗੱਲ ਨਹੀਂ।
ਮੈਂ ਤੈਨੂੰ ਇਹ ਵੀ ਦੱਸ ਦਿੰਦਾ, ਮੇਰੇ ਸਾਹਮਣੇ ਮੁੱਲ ਲੱਗਿਆ, ਮੈਂ ਕੋਈ ਦਲਾਲੀ ਤੈਥੋਂ ਲੈਣੀ, ਇੱਥੋਂ ਲੈਣੀ।
ਨਹੀਂ ਕੋਈ, ਚੱਲ ਕੋਈ ਨਹੀਂ। ਕੀ ਲੱਗਿਆ?
ਹਾਂ, ਮੇਰੇ ਸਾਹਮਣੇ ਮੁੱਲ ਲੱਗਿਆ, ਹੁਣ ਨਹੀਂ ਤਾਂ ਇਹਨੂੰ ਦੱਬ ਲਈਏ।
ਹਾਂ, ਸਹੀ।
ਠੀਕ ਹੈ ਨਾ ਗੱਲ?
ਮੈਂ ਦੱਸਤਾ, ਮੈਂ ਵੀ 12.5 12,000 ਰੁਪਏ ਲੱਗੀ ਜਾਂਦਾ।
ਹੁਣ ਫਿਰ ਉਦੋਂ ਵੀ ਥੱਲੇ, ਉਦੋਂ ਵੀ ਥੱਲੇ, ਫਿਰ ਬਾਈ ਕੁਝ ਕਹਿ ਨਹੀਂ ਸਕਦਾ।
ਲੜਨ ਕੀ ਲੱਗਿਆ ਦੱਸ ਦੇ, ਕੋਈ ਗੱਲ ਨਹੀਂ ਯਾਰ।
ਪੂਰੇ ਬਾਰਾਂ ਦਾ।
ਤੱਤੇ ਧੱਕਾ ਜੀ।
ਉਹ ਕੌਣ ਲੈ, ਗੱਲ ਸੁਣ ਲੈ ਇੱਕ ਮੇਰੀ, ਮੁੱਲ ਲਾਉਣਾ ਤੈਨੂੰ ਇੱਕੇ ਵੇਰੀ।
ਨਾ ਨਾ ਯਾਰ, ਤੂੰ ਤੇਰੀ ਮਰਜ਼ੀ ਹੈ ਯਾਰ, ਕੋਈ ਗੱਲ ਹੀ ਕੋਈ ਨਹੀਂ ਯਾਰ,
ਨਹੀਂ ਲਾ ਤਾਂ ਮੈਂ ਆਪਦੀ ਖੁਸ਼ੀ ਹੈ ਕਿ ਨਹੀਂ ਬਾਈ?
ਆ ਉਹਦੇ ਕਰ।
ਹਾਂ,
ਨਹੀਂ ਤੂੰ ਦੱਸ ਦੇ ਉਹ
ਹੱਥ ਦਾ ਕੱਢ ਲੈ ਯਾਰ, ਤੇਰਾ ਡਾਂਗ ਦਾ ਨਹੀਂ ਵੱਜਦੀ।
ਹਾਂ, ਹੱਥ ਤਾਂ ਕਰ ਲਾ ਬਾਈ।
ਪਰਚੀ ਆਉਂਦੀ ਹੋਊਗੀ।
ਪੂਰੇ 12 ਦਾ ਹੋ ਜਰਾ ਆ।
ਨਹੀਂ ਹੁੰਦੇ ਬਾਈ।
ਠੀਕ ਆ ਯਾਰ, ਆ ਡੇਰਾ ਆ ਲੱਗੇ ਤੈਨੂੰ ਮੁੱਲ।
ਹੁਣ ਲੱਗਿਆ ਤਾਂ ਹੁਣ ਕਮੀ।
ਨਹੀਂ ਹੁੰਦੇ।
ਉਹ ਯਾਰ ਸਾਰੇ ਵਿੱਚ ਜਾਂਦੇ ਨੇ, ਐ ਵੀ ਦੇਖ।
ਉਹ ਠੀਕ ਆ ਯਾਰ, ਤੂੰ ਦੇ ਯਾਰ।
ਭੇਡਾਂ ਦੇ ਇੱਕ ਛਤਰਾ ਹੈ,
ਉਹ ਸਾਰੀਆਂ ਦੇ ਹੀ ਲੱਗਿਆ ਮੀਆਂ,
ਹਾਂ,
ਇੱਕ ਛਤਰਾ ਦਾ
ਸਾਰੀਆਂ ਦੇ ਹੀ ਲੱਗਿਆ ਵੀਰੇ।
ਤੇ ਸਾਰਿਆਂ ਦੀ ਲਾਉਂਦੇ ਆ ਜੀ।
ਮਾਰੀ ਨਹੀਂ, ਮੇਰੀ ਗੱਲ ਸੁਣ, ਆਪਾਂ ਕਿਸੇ ਤੋਂ ਕੁਛ ਨੀ ਨਾ
ਉਹ ਪੰਜ ਛੇ ਨੰਗ ਨੇ ਯਾਰ।
ਕਰਤਾ ਯਾਰ ਆਹ।
ਭਰਾਵਾ ਕਿਸੇ ਨੂੰ ਟੈਕਸ
ਮੇਰੇ
ਨਹੀਂ, ਉਹਦਾ ਠੀਕ
ਲਾਈਏ
ਛੱਤਰੇ ਉੱਤੇ ਸੱਤ ਹੈ
ਆ।
ਨਾ ਗੱਪ ਮਾਰ ਕੇ ਵੀ ਮੈਨੂੰ ਪਤਾ।
ਨਾ ਆਉਣੀ ਆਉਣੀ। ਸੱਤ ਲੈਣੇ ਨੇ, ਸੱਤੇ ਸੱਤੇ, ਇੱਕ ਛੱਤਰਾ, ਛੇ ਭੇਡਾਂ ਹੈ।
ਹਾਂ, ਇਹਨਾਂ ਦਾ ਅੱਠਾਂ ਦਾ ਲੱਗਿਆ 12 12, ਮੈਂ ਇੱਕ ਪੈਸੇ ਦਾ ਝੂਠ ਨਹੀਂ ਮਾਰਦਾ।
ਤੇ 12 ਹੀ ਲਾਉਂਦੇ ਆ ਫਿਰ, 12 ਲਾ ਦਾ ਨੂੰ ਚੱਕ।
ਹਾਂ, ਅੱਠਾਂ ਦਾ ਲੱਗਿਆ, ਅੱਠਾਂ ਦਾ ਲੱਗਿਆ।
ਹੁਣ ਫਿਰ ਲੈਣੀ ਦੇਣਾ ਫਿਰ ਲੱਗਿਆ। ਅੱਛਾ,
ਹਾਂ, ਛੇਵੇਂ ਨੂੰ ਸੱਦ ਲਿਆ ਯਾਰ, ਜੇ ਨਹੀਂ ਲੱਗ ਗਿਆ ਮਿੱਤਾਂ ਕੱਟਾ।
ਉਹ ਯਾਰ ਕਿਸੇ ਨੂੰ ਅਸੀਂ ਤਾਂ ਸੱਦਣਾ ਨਹੀਂ, ਅਸੀਂ ਆਪਦੇ ਭਾਅ ਨਾਲ ਲੈਣੀ ਉਹਦੇ।
ਹਾਂ, ਇਹਨੂੰ ਕਹਿੰਦੇ ਬਾਈ ਨੂੰ, ਤੂੰ ਆਪਦੇ ਭਾਅ ਨਾਲ ਲੈਣੀਆਂ, ਅਗਲੀ ਨੇ ਆਪਦੇ ਭਾਅ ਨਾਲ ਲੈਣੀਆਂ, ਬਸ ਗੱਲ ਮੁੱਕ ਗਈ।
ਹਾਂ ਠੀਕ ਆ, ਪਰ ਹੋਰ ਦੱਸ।
ਨਾ ਇਹ ਗੱਲ ਤਾਂ ਕੋਈ ਮੈਂ ਵੀ ਨਹੀਂ ਕਹਿੰਦਾ।
ਨਾਲ ਨਾਲ ਹੁਣ ਤਾਂ ਘੱਟ ਨਹੀਂ ਹੈਗੇ ਪੈਸੇ।
ਕੋਈ ਪੱਕੀ ਲੈਣਾ ਜਿਹੜਾ ਚਾਰ ਬੱਚੇ ਬੇਟਾ ਮਗਰ।
ਤੇ ਯਾਰ ਉਹ ਤਾਂ ਮਾਗਰੇ ਹੁੰਦੇ ਨੇ, ਮਾਂ ਦੇ ਮਾਗਰ ਬੱਚੇ ਜਾਣਗੇ ਜਾਣਗੇ।
ਉਹ ਯਾਰ ਉਹਦਾ ਕੁਛ ਵੀ ਆ ਤੇਰੇ ਮੂਹਰੇ ਆ,
ਇਹ ਬੱਚੇ ਉਹਨਾਂ ਕੀ ਤੇ ਫੇਰ ਹੀ ਪਊਗਾ ਬੇਟਾ ਦੀ।
ਬੱਚੇ ਹੀ ਹੋਣਗੇ ਭੇਡਾਂ ਦਾ ਤਾਂ ਹੀ ਮੁੱਲ ਲੱਗੀ ਜਾਂਦਾ।
ਤੈਨੂੰ ਵੀ ਪਤਾ ਕੱਲੀ ਭੇਡ ਕਿੰਨੇ ਜਾਂਦੀ ਹੈ, ਰੋਜ਼ ਵੇਚਦਾ ਤੂੰ, ਰੋਜ਼ ਲੈ ਕੇ ਆਉਣਾ।
ਹਾਂ, ਮੁੱਲ ਵੀ ਤਾਂ ਹੀ ਲੱਗੀ ਜਾਂਦਾ ਇਹਨਾਂ ਦਾ।
ਸਾਨੇ ਵੀ ਘਰੇ ਰੱਖਣੀਆਂ, ਸਾਨੂੰ ਵੀ 2 ਰੁਪਏ ਬਣਨਗੇ, ਅਸੀਂ ਦੇ ਦੇਣੀਆਂ ਨੇ।
ਹਾਂ,
ਸਾਹਿਬ ਜੀ ਵਾਲਾ ਪਕੜ।
ਹੁਣ ਤੂੰ ਦੱਸ ਦੇਣੀਆਂ ਕਿੰਨੇ ਦੀਆਂ?
15,000 ਤੱਕ।
ਨਹੀਂ ਫੇਰ ਨਹੀਂ ਬਾਈ,
ਨਹੀਂ, ਉਹਨੂੰ
ਚਲ।
ਤੂੰ ਦੇ ਦੇ ਰਾਹ ਯਾਰ, ਇੰਨੇ ਬੰਦੇ ਹੁਣ ਤੇਰਾ ਮੱਥਾ ਮਰਾਈ ਜਾਂਦਾ।
ਪੈਸੇ ਤੈਨੂੰ ਨਗਦ ਕੋਈ ਆਇਆ ਨਹੀਂ, ਮੰਡੀਆਂ ਦਾ ਨਹੀਂ ਤੈਨੂੰ
ਬਾਬਾ
ਬਾਬਾ ਨਹੀਂ ਕੁਝ ਕਹਿੰਦਾ।
ਫਲਾਨੇ ਦਾ।
ਬਾਬਾ ਤੂੰ ਨਾਲੇ ਆ।
ਉਹ ਇਹ ਕੜਕਾਨਾ ਸੀ ਨਹੀਂ ਜਾਂਦਾ ਜਿੱਥੇ ਦਾ ਕੜਕਾਨਾ ਹੈਗਾ, ਪਤਾ ਹੈ। ਲਾਈ ਖੜਾ ਕੜਕਾਨਾ ਇਹ।
ਨਹੀਂ, ਇਹ ਬੰਦੇ ਲੈ ਖਰੀਦ ਰਹੇ ਆ
ਨਹੀਂ
ਹਾਂਜੀ,
ਆਪ ਆਪਣਾ, ਦੂਜੇ ਮੇਰੇ ਵਰਗੇ ਤੇਰੇ ਵਰਗੇ ਬੋਲਣਾ ਗਲਤ ਆ, ਠੀਕ ਨਾ?
ਸਹੀ
ਨਹੀਂ ਚੱਲ ਕੁੜਕਾ ਗੱਲ ਕਹਿਣ ਵਾਲੀ ਉਹਦਾ ਕਹੀ ਜਾਊ।
ਅਗਲਾ ਮਾਲਕ ਵੇਚ ਰਿਹਾ, ਉਧਰੋਂ ਗਾਹਕ ਲੈ ਰਿਹਾ
ਆਇਆ।
ਇਹ ਵੀ ਗੱਲ ਸਿਆਣੀ ਹੈ।
ਹੈ,
ਜੇ ਤਾਂ ਇਹਨਾਂ ਨੇ ਹੋ ਗਿਆ ਹੋ ਗਿਆ, ਨਹੀਂ ਜੇ ਇਹ ਜਾਵੇ ਉਦੋਂ ਬਾਅਦ ਤੁਸੀਂ ਵੇਖ ਲਓ।
ਹੁਣ ਤਾਂ ਨਹੀਂ ਮੂਹਰੋਂ ਤਾਂ ਨਹੀਂ ਗੱਬਣ ਕੋਈ, ਕੋਈ ਗੱਬਣ ਦਾ ਨਹੀਂ ਹੁਣ
ਕੋਈ ਮਰਜ਼ੀ ਲਓ।
ਹੈ, ਹਾਲੇ ਕੋਈ ਨਹੀਂ ਹੈਗੀ।
ਆਹ ਭੇਡ ਵੀ ਗੱਭਣੀ, ਆਹ ਵੀ ਗੱਭਣੀ, ਆਹ ਭੇਡ ਦਾ ਸਹੀ ਸੀ
ਉਹ ਯਾਰ ਇਹ ਫੰਡਰ ਕਾਹਨੂੰ ਹੁੰਦੀ ਆ, ਮੈਥੋਂ ਕਹਿ ਜਾਂਦਾ ਤੀਜੇ ਦਿਨ ਤਾਂ ਨਵੀਆਂ ਹੋ ਜਾਂਦੀਆਂ ਭਣੋਈਆਂ,
ਤਾਂ ਹੋ ਜਾਂਦਾ।
ਉਹਦਾ ਠੀਕ।
ਇਹਦਾ ਢਿੱਡ ਚ ਹੁੰਦੇ ਆ, ਬਾਕੀ ਚੁੰਗੀ ਜਾਂਦੇ ਹੁੰਦੇ ਆ।
ਜਿਹਨੇ ਕਿਹੜਾ ਅੱਜ ਦਾ ਟਾਈਮ ਵੇਖਣਾ ਨਾ, ਉਹਦਾ ਅੱਜ ਦਾ ਹੀ ਵੇਖਣਾ ਆਪਾਂ, ਜਿਹੜਾ ਉਹਦਾ ਉਹਦੇ ਦਾ ਆ, ਜਿਹੜਾ ਭਲਾ ਦੀ ਕੱਲ ਨੂੰ ਸਾਰੀਆਂ ਬਣ ਜਾਣ, ਉਹ ਦੁੱਧ ਰਲ ਜਾਣ।
ਹਾਂ, ਅੱਜ ਦਾ ਤਾਂ ਦੇਖਣਾ, ਅੱਜ ਤਾਂ ਜਿਹੜੇ ਮਗਰ ਆ ਉਹ ਦੇਖਣਗੇ। ਹਾਂ,
ਚੱਲ ਹੋਰ ਨੇੜੇ ਫਿਰ।
ਤੈਨੂੰ 12,000 ਕਿਹਾ ਯਾਰ ਬਾਈ ਅੱਜ,
ਨਹੀਂ ਨਹੀਂ ਲੱਗਿਆ, ਨਹੀਂ ਵੀਰੇ।
ਆ ਲੈ ਯਾਰ, ਦੇਣੀਆਂ ਦੇਣੀਆਂ। ਫੜ ਯਾਰ, ਵੇਖੀ।
ਆ ਬਾਹਰੋਂ ਕੋਈ
ਹਾਂ, ਨਹੀਂ ਨਹੀਂ, ਮੈਂ ਮਕਾਨਾ, ਮੈਂ ਤਾਂ ਮਕਾਉਣਾ ਫਿਰ।
ਨਾ, ਬਸ ਫੇਰ ਇਹ ਉੱਪਰ ਨਹੀਂ ਜਾਂਦਾ, ਇਹ ਉੱਪਰ ਨਹੀਂ ਜਾਂਦਾ ਨਾ।
12,500 ਨੂੰ ਭੇਡਾਂ ਦੇ ਹੀ ਆ।
ਜਾਂ ਰੱਖ ਲੈ ਯਾਰ, ਹੋਊਗਾ ਯਾਰ,
ਨਹੀਂ ਨਹੀਂ, ਇਹ
ਫੜ
ਜਾਂ ਪਾ ਲਾ।
ਉੱਪਰ ਨਾ।
14,000 ਨੂੰ ਲਿਆ ਲੈਣੀ।
ਨਹੀਂ ਨਹੀਂ ਫੇਰ ਉਹ ਨਹੀਂ, ਫੇਰ ਛੱਡ ਖੜਾ ਯਾਰ, ਲਿਆ।
12.5 ਨੂੰ ਤਾਂ ਭੱਜਦਾ ਯਾਰ ਬਾਈ ਯਾਰ, ਫੜ
ਨਹੀਂ ਉਹ ਵੀ ਵਿਚਾਰੇ ਨੇ ਯਾਰ ਕਹੇ ਇਮਾਨਦਾਰੀ ਆਏ ਹੁੰਦੀ।
ਫੜ ਲੈ ਇਹ ਤੇਰੀ ਲੱਤਾਂ ਤੇਰੀ। ਫੜ ਯਾਰ ਤੂੰ
ਤੇਰੇ ਕੜਕਾਨੇ
ਉਹ ਰੱਖ ਲੈ ਬਾਈ, ਮੁੱਲ ਤੈਨੂੰ ਵਧੀਆ ਲੱਗਿਆ।
ਵੀਰੇ, ਹੁਣ ਤਾਂ ਸਹੀ ਆ।
ਤੇਰਾ ਜੋ ਯਾਰ।
ਰੁਪਈਏ ਕਿੰਨਾ ਲੈ
ਹਾਂ।
ਹੋਰ ਫਿਰ ਐਵੇਂ ਕੀ ਫਾਇਦਾ ਭਗਾਈ ਕਰਨ।
ਨਹੀਂ ਆਪਾਂ ਵੱਧ ਨਹੀਂ
ਉਹ ਸਹੀ ਵਾਲਾ।
ਸਹੀ ਗੱਲ
ਲਾਉਂਦੇ ਯਾਰ, ਕੋਈ ਹੁਣ ਕੋਈ
ਪੱਟਣਾ
ਉਹ ਤੋਂ ਬਾਅਦ ਹੈ ਨਹੀਂ ਫਿਰ ਤੈਨੂੰ ਪਤਾ।
ਬਸ ਨਹੀਂ ਆਪਾਂ ਲੋੜ ਹੀ ਨਹੀਂ, ਇਸ ਤੋਂ ਬਾਅਦ ਕੀ ਆਪਾਂ ਲੈਣੇ ਕਿ 4 ਰੁਪਏ ਦੇ।
ਉਹ ਦੇ ਦੇ ਘੱਟ ਵੱਧ ਕਰਕੇ।
14,000 ਨੂੰ ਕਹਤਾ।
ਓਏ ਸੋਹਣੇ ਭਾਈ, ਉਹ ਮੇਰੇ ਤੋਂ ਬਿਨਾ 1500 ਪਾ ਗਏ ਉਹ, ਕੋਈ ਨਾ ਪਾ ਗਏ, ਬਚਾ ਲੈ ਲਿਆ, ਕੋਈ ਨਾ ਪਾ ਗਏ ਪਾ ਗਏ।
ਕਿਰਾਇਆ ਵੀ ਪਊ ਲਿਜਾਣੇ ਨੇ, ਮਲੇਰਕੋਟਲੇ ਜਾਣਾ ਹੈ ਤੇ ਮਲੇਰਕੋਟਲੇ ਦਾ ਕਿਰਾਇਆ ਪਊ, ਕਿਰਾਇਆ ਨਾ ਪਊਗਾ ਇੱਥੋਂ ਦਾ।
ਉਹਦਾ ਪੈਣਾ ਹੈ ਭਰਾਵੋ।
ਓਏ ਸੱਤ ਹੀ ਲੈਣਾ ਯਾਰ, ਚਾਰ ਬੱਚੇ ਨੇ।
ਇਕੱਠੀਆਂ ਲੈਣਾ ਫੇਰ ਦੇ ਦੇ ਯਾਰ।
ਹਾਂ ਹਾਂ, ਸੱਤੀ ਹੈ।
ਚਲ ਬਸ ਹੁਣ
ਜਾਂ ਹੋਰ ਨਾ ਜਾਂ ਫੜਾ ਫੜਾ।
ਰਹਿਣ ਦੇ, ਬਸ ਛੱਡੋ।
ਹੁਣ ਤੋਂ ਭੇੜਾ ਵੱਧ ਵੱਧ 100 200 ਨਾ ਹੋਰ ਦੇ ਦੇਗਾ, ਹੋਰ ਕੋਈ ਗੱਲ ਨਹੀਂ। ਕਿਸੇ ਅੱਧਾ ਯਾਰ ਕਿਰਾਇਆ ਵੀ ਪਊਗਾ ਬਾਈ ਜਾਇਦਾਰਾ।
ਕਿਰਾਇਆ ਤਾਂ ਬਾਈ ਅੱਜ ਇੱਥੋਂ ਮੁੜਨੀ ਆ ਤਾਂ ਕਿਰਾਇਆ ਦਾ ਤਾਂ ਵੀ ਪਊਗਾ।
ਕਿਰਾਇਆ ਦਾ ਹੁਣ ਗੱਡੀ ਕਰਾਓ ਸਪੈਸ਼ਲ ਇਹਨਾਂ ਵਾਸਤੇ। ਜੇ ਚੱਲ 4 ਰੁਪਏ ਘੱਟ ਵੱਧ ਹੋ ਜਾਣਗੇ, ਇਹਨੂੰ ਵੀ ਚੱਲ 4 ਰੁਪਏ ਸਾਨੂੰ ਬਚ ਜਾਂਦੇ ਯਾਰ।
ਚਲੋ
ਉਹ ਖਾਨ ਪਾ ਦੇ ਉਸ।
ਓਏ ਆ, ਉਰੇ ਆ।
ਪਾ ਦੇ
ਬਸ ਹੁਣ ਤਾਂ ਸਰ ਗਿਆ, ਲਾ ਲਓ ਆਪਦੀ ਡੱਬੀ ਜੀ।
ਨਹੀਂ ਰਹਿਣ ਦੇ, ਕੋਈ ਆਪਾਂ ਨੂੰ ਕਿਹੜਾ ਪਰਵਾਹ ਤਾਂ ਨਹੀਂ ਵੀ ਅੱਗੇ ਭਾਵੇਂ ਹੋਰ ਮਾਲ ਬਥੇਰਾ, ਆਪਾਂ ਨੂੰ ਵੀ ਕੋਈ ਇਹੀ ਲੈਣੀ।
ਹਾਂ ਹਾਂ, ਦੇਣ ਵਾਸਤੇ ਕਿ ਨਹੀਂ ਬਾਈ ਯਾਰ?
ਹੈ ਦੇਣੀ ਹੈ ਕਿ ਨਹੀਂ ਦੇਣੀ?
ਹਾਂ, ਦੇ ਰਹੇ।
13,000 ਨੂੰ ਭੇਡਾਂ ਵੇਚ ਕੇ ਦੇ ਜੇ ਜਿੱਤ ਮੰਨਦਾ ਤਾਂ ਪੈਸੇ ਕਹਿਣ ਲੱਗਣੀ ਹੈ ਯਾਰ ਬਟਲਾ ਦੰਦ
ਬਸ ਪਟਲੇ ਉਹ ਪਸ਼ੂ ਹੀ ਤੁਸੀਂ ਦਾ ਨਵਾਂ ਆਣਾ।
ਨਾ ਸਹੀ। ਦੂਜੇ ਪੈਸੇ ਗੂਗਲ ਪੇ ਕਰਨਾ ਤੇ ਗੂਗਲ ਪੇ ਚ ਨਗਦ।
ਨਾ ਨਾ, ਮੇਰੇ ਕੋਲ ਨਹੀਂ ਚੱਲਦਾ, ਮੈਂ ਤਾਂ ਨਗਦ ਕੈਸ਼ ਹਾਂ।
ਉਹ ਇੱਥੇ ਹੈ ਨਹੀਂ, ਹੁਣ ਘਰੇ ਆ ਪੈਸੇ ਦਾ, ਪੈਸੇ ਤੈਨੂੰ ਦੇਵਾਂਗੇ। 50,000 ਲੈਣਾ, 60,000 ਲੈਣਾ, ਦੇ ਦਿਆਂ ਤੈਨੂੰ।
ਨਹੀਂ ਨਹੀਂ, ਮੇਰੇ ਕੋਲ ਗੂਗਲ ਪੇ ਚੱਲਦੀ ਨਹੀਂ, ਮੈਂ ਤੈਨੂੰ ਕਹਿੰਦਾ ਯਾਰ ਚੱਲਦਾ, ਮੈਂ ਮੁੜ ਕੇ ਲੋਕੀ ਗਈ।
ਉਹ ਜ਼ਿੰਮੇਵਾਰੀ ਦਵਾ ਦੇ ਡਾਕਟਰ ਦੀ ਕਣੀ, ਫਿਰ ਅਸੀਂ ਬੱਕਰੀਆਂ ਲਈ ਖੜੇ
ਮੇਰੀ ਬਾਤ ਨਾਲ ਗੱਲ ਕਰਾ ਦੇ,
ਮਦਦ ਨਾ ਕਰਾਣੇ, ਜਿਹਦੀ ਆਖੇਗਾ ਉਹਦੀ ਕਰਾਣੇ ਆ।
ਬਹਾਦਰ ਨਾ ਕਰਾ ਦੇਣੇ, ਮੈਂ ਵੀ ਨਾ ਕਰਾ ਦੇਣੇ।
ਬਾਤ ਨਾਲ ਗੱਲ ਕਰਾ ਦੇ, ਤੇਰੇ ਨਾਲ ਗੱਲ ਕਰਾ ਦੇ।
ਚੱਲ ਯਾਰ, ਤੂੰ ਜਿਹਦਾ ਕਰਦਾ ਉਹਦੇ ਨਾਲ ਕਰਾ ਦੇ, ਸਾਡੇ ਡਾਕਟਰ ਨਾਲ ਕਰਾਣੇ ਆ। ਚਲੋ ਸੱਤ ਨਾ
ਡਾਕਟਰ ਨਾਲ ਕਰ, ਸਾਰਿਆਂ ਨੂੰ ਸੁੱਖ ਰਹੇਗਾ।
ਸੱਤ
ਡਾਕਟਰ ਨਾਲ ਕਰਾਉਣੀ ਆ ਯਾਰ ਆਪਾਂ।
ਨਹੀਂ, ਬਾਤ ਨਾਲ ਗੱਲ ਕਰਾ ਦੇ ਮੇਰੀ। ਟੈਣਾ ਨਹੀਂ ਖੜਾ, ਟੈਣੇ ਨਾਲ ਗੱਲ।
ਸੱਤ ਆ ਹੈਂ, ਬੱਚੇ ਚਾਰ ਆਈ, ਹੋਰ ਇਹਨਾਂ ਕਸਾਈਆਂ ਕਰੀ ਜਾਂਦੇ।
ਬੱਚੇ ਚਾਰ।
ਡਾਕਟਰ ਨਾਲ ਕਰਾਉਣੇ ਆ ਖੁਦ ਬਾਈ।
ਨਹੀਂ, ਬਾਤ ਉਹਦੇ ਨਾਲ ਗੱਲ ਕਰਾ ਦੇ, ਆ ਟੈਣੇ ਨਾਲ ਗੱਲ ਕਰਾ ਦੇ।
ਜਾ ਯਾਰ,
ਜਿਹੜਾ ਕਿੱਥੇ ਚੜੇ ਨਾ ਕਰਾ ਦੇ,
ਕਹਿਣੇ ਨਾਲ ਕਰਾਣੇ, ਜਿਹਦੇ ਨਾਲ ਆਖੇ ਉਹਦੇ ਨਾਲ ਕਰਾ ਦੇ।
ਹੈ
ਜਿਹੜੇ ਨਾ ਲਿਆ ਕਿੱਥੇ ਚੜੇ
ਹਾਂ,
ਜਾ ਯਾਰ।
ਜਾ
ਨਹੀਂ ਐ ਤਾਂ ਕੋਈ ਗੱਲ ਨਹੀਂ, ਐ ਤਾਂ ਮੈਂ ਜਾਣ ਦੇਖਿਆ ਮੁੰਡੇ ਨੂੰ ਯਾਰ।
ਐ ਪੈ ਟਕਾ ਕੇ ਪਤਾ ਘਰੇ ਰੱਖਣ ਲਈ।
ਬੱਕਰੀਆਂ ਬੱਕਰੀਆਂ ਨਹੀਂ ਡਾਲਦੇ,
ਹਾਂ ਬੱਕਰੀ ਠੀਕ ਹੈ ਨਾ ਬਾਈ? ਪੱਕੀ ਗੱਲ ਕਰੀ ਐਵੇਂ ਕੀ ਫਾਇਦਾ?
ਬੱਕਰੀਆਂ ਜੇ ਲੰਗੀ ਲੁੰਗੀ ਸਭ ਪੱਟੀ ਦੁਨੀਆ ਨੇ ਬੱਕਰੀ ਨੂੰ।
ਫਾਇਦਾ ਸਾਈ ਲੈਣੀ ਤਾਂ ਡਬਲ ਲੈ ਲਾ, ਐ ਨਹੀਂ ਗੱਲ ਕੋਈ ਹੋਰ, ਕਿਹੜੇ ਪੈਸੇ ਵਾਧੇ ਕਰਦੇ ਦੇਵਾਂਗੇ ਬਈ ਯਾਰ, ਪਰ ਤੈਨੂੰ ਜ਼ਿੰਮੇਵਾਰੀ ਦਵਾ ਨੇ।
50,000 ਦੇ ਦੂਜੇ ਪੈਸੇ ਅਗਲੀ ਮੰਡੀ ਦੇ ਦੇ, ਕੋਈ ਗੱਲ
ਬਸ ਠੀਕ ਹੈ, ਦੇ ਦੇ 50,000। ਚੱਲ ਲੈ ਕਰਾ, ਜਿਹਦੇ ਨਾਲ ਗੱਲ ਕਰਾਉਣਾ ਕਰਾ।
ਟੈਣੇ ਨਾਲ ਗੱਲ ਕਰਾ ਦੇ, ਬਾਤ ਨਾਲ ਗੱਲ ਕਰਾ ਦੇ।
ਬਹਾਦਰ ਹੋਰੀ ਉੱਥੇ ਆ, ਉੱਥੇ ਲੈ ਚਲੋ, ਦੇ ਦੇ ਨੂੰ 50,000।
ਚੱਲ ਪੈਸੇ ਦੇ ਦੇ 50,000। ਕਿੰਨੇ ਬਣਦੇ, ਕਿੰਨੇ ਬਣਾਈ?
ਤੇਰਾ ਹਿਸਾਬ ਨਾਲ 7
ਕੀ ਪਤਾ ਹੱਥਾਂ ਦਾ ਹੀ ਦੇ ਦਈਏ, ਬੱਕਰੀਆਂ ਖੜੀਆਂ ਆਪਣੇ ਕੋਲ।
91,000।
91000 ਬਣ ਗਿਆ ਪੂਰਾ।
91,000 ਬਣ ਗਏ, ਹੋਰ ਫਿਰ ਕਿਹੜੇ ਰਹਿ ਜਾਣਗੇ?
40000 ਰਹਿ ਜੂਗਾ।
ਹਾਂ, ਉਹ ਯਾਰ ਬਾਈ ਉਹ ਲਾਈ ਜਾਂਦੇ ਸੀ, ਲਾ ਲੈਂਦੇ, ਮੈਂ ਕੋਈ ਗੱਲ ਨਹੀਂ, ਕੱਢ ਲੈਂਦੇ ਗੁੰਜਾਇਸ਼ ਨਾਲ ਨਹੀਂ। ਆਪਾਂ ਆਪਦੀ ਸਮਝਣ ਲਈਆਂ, ਉਹ ਆਪਦੀ ਸਮਝਣ ਲੱਗ ਗਏ। 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 29 30 31 32 33 34 35 36 37 38 39 40 41। ਛੋੜ।
40,000 ਹੋ ਗਿਆ।
ਹਾਂ, 41 ਹੋ ਗਿਆ, 50 ਰਹਿ ਗਿਆ ਨਾ ਬਾਈ, 41 ਦੇ ਤਾਂ 50 ਰਹਿ ਗਿਆ ਨਾ।
ਹਾਂ ਹਾਂ ਹਾਂ, 10 ਹੋਰ ਦੇ, 10 ਹੋਰ।
50 ਹੈ ਦਿੰਦਾ ਤੈਨੂੰ ਹੱਥ ਮੈਂ ਛੋੜ ਕਰ ਦਿੰਦਾ। ਇਹਦੇ ਚ ਮੋੜ ਯਾਰ, ਹੁਣ ਐ ਕਰੀਏ ਨਾ ਐਵੇਂ, ਉਹ ਤੇ ਦਲਾਲੀ ਵੀ ਦਿੰਦਾ ਹੀ। ਹਾਂ
ਨਾ ਨਾ, ਦਲਾਲੀ ਦਾ ਤਾਂ ਕੋਈ ਗੱਲ ਨਹੀਂ।
ਹਾਂ, ਦਲਾਲੀ ਸਾਰੇ ਹੀ ਲੈ ਜਾਂਦੇ।
ਹੋਰ ਛੋੜ ਕਰਦੇ ਖੁੱਲੇ ਦਿਲ ਨਾਲ।
ਛੋੜ 50,000 ਜਿਹਦੀ ਡਾਕਟਰ ਦੇ ਕੋ ਆਣਾ, ਜਿਹਦੀ ਤੇਰਾ ਚਿੱਤ ਕਰਦਾ ਆ ਨਹੀਂ ਮੈਂ ਲੈਣੇ ਐ ਮਾਰੀ ਨਾ ਇਧਰੋਂ ਕੱਢ ਪਾਲ ਵਾਲਾ ਬੰਦਾ ਤੂੰ, ਮੈਂ ਘਰੇ ਰੱਖਣ ਲਈਆਂ ਏ। ਆਪਾਂ ਕਿਹੜਾ ਬਕਾਊ ਵੇਚਣ ਵਾਸਤੇ ਲਈਆਂ ਬਾਈ ਯਾਰ। ਖੁਸ਼
10 ਹੋਰ ਦੇ ਦੇ, ਦੂਜੇ ਅਗਲੀ ਮੰਡੀ ਦੇ।
ਬਸ ਠੀਕ, ਤੂੰ ਜ਼ਿੰਮੇਵਾਰੀ ਲੈ ਜੀ, ਬਹਾਦਰ ਨਾ ਕਰਾ।
ਬਾਅਦ ਨਾਲ ਗੱਲ ਕਰ।
ਚੱਲ ਲੈ ਚੱਲ, ਉੱਥੇ ਬੈਠੇ ਤਾਂ ਨਹੀਂ ਨਹੀਂ, ਫੇਰ ਲੈ ਚੱਲਾਂਗੇ, ਖੜ ਜਾ ਮਾਰ ਖੜ। ਚੱਲ
ਆ ਭੇਡਾਂ ਦਾ ਸੌਦਾ ਹੋਇਆ ਜੀ ਸੱਤ ਨਗ।
ਆ ਸੱਤ ਨਾਗ ਲੈ ਆ ਬਾਈ ਜੀ, ਛੱਤਿਆਂ ਨਾ ਵੀਰੇ, ਆ ਘਰੇ ਰੱਖਣ ਲਈਆਂ ਭੇਡਾਂ ਆਪਾਂ, ਠੀਕ ਆ ਜਮਨਾਪੁਰੀ।